ਸੋਨੇ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਗਿਰਾਵਟ ਆਈ ਹੈ। ਮੰਗਲਵਾਰ ਨੂੰ ਕਾਰੋਬਾਰੀ ਸੈਸ਼ਨ ਦੇ ਅੰਤ 'ਚ ਸੋਨੇ ਦੀ ਕੀਮਤ 'ਚ ਚੌਦਾਂ ਸੌ ਪੰਜਾਹ ਰੁਪਏ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨਾ ਚੌਦਾਂ ਸੌ ਪੰਜਾਹ ਰੁਪਏ ਸਸਤਾ ਹੋਇਆ ਹੈ। ਇਸ ਦੇ ਨਾਲ ਹੀ ਰਾਜਧਾਨੀ ਦਿੱਲੀ 'ਚ ਦਸ ਗ੍ਰਾਮ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਦੋ ਸੌ ਰੁਪਏ ਤੇ ਬੰਦ ਹੋਈ ਹੈ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਯਾਨੀ ਕਿ ਚਾਂਦੀ ਤੇਈ ਸੌ ਰੁਪਏ ਸਸਤੀ ਹੋ ਗਈ ਹੈ। ਇਸ ਦੇ ਨਾਲ ਹੀ H D F C Securities ਮੁਤਾਬਕ ਸੋਨੇ ਦੀ ਕੀਮਤ ਚੌਦਾਂ ਸੌ ਪੰਜਾਹ ਰੁਪਏ ਡਿੱਗ ਕੇ ਬਹੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। ਸੋਮਵਾਰ ਨੂੰ ਸੋਨੇ ਦੀ ਕੀਮਤ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਰੁਪਏ ਸੀ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਜੋ ਸੋਮਵਾਰ ਨੂੰ ਪਚਾਸੀ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਸੀ। H D F C Security ਦੇ ਸੀਨੀਅਰ ਕਮੋਡਿਟੀ ਐਨਾਲਿਸਟ ਸੋਮਿਲ ਗਾਂਧੀ ਨੇ ਕਿਹਾ ਕਿ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਇਹ ਗਿਰਾਵਟ ਵਿਦੇਸ਼ੀ ਬਾਜ਼ਾਰ ਤੋਂ ਸੁਸਤ ਰੁਖ ਕਾਰਨ ਦੇਖਣ ਨੂੰ ਮਿਲੀ ਹੈ। ਸੋਨੇ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਗਿਰਾਵਟ ਆਈ ਹੈ। ਮੰਗਲਵਾਰ ਨੂੰ ਕਾਰੋਬਾਰੀ ਸੈਸ਼ਨ ਦੇ ਅੰਤ 'ਚ ਸੋਨੇ ਦੀ ਕੀਮਤ 'ਚ ਚੌਦਾਂ ਸੌ ਪੰਜਾਹ ਰੁਪਏ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨਾ ਚੌਦਾਂ ਸੌ ਪੰਜਾਹ ਰੁਪਏ ਸਸਤਾ ਹੋਇਆ ਹੈ। ਇਸ ਦੇ ਨਾਲ ਹੀ ਰਾਜਧਾਨੀ ਦਿੱਲੀ 'ਚ ਦਸ ਗ੍ਰਾਮ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਦੋ ਸੌ ਰੁਪਏ ਤੇ ਬੰਦ ਹੋਈ ਹੈ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਯਾਨੀ ਕਿ ਚਾਂਦੀ ਤੇਈ ਸੌ ਰੁਪਏ ਸਸਤੀ ਹੋ ਗਈ ਹੈ। ਇਸ ਦੇ ਨਾਲ ਹੀ H D F C Securities ਮੁਤਾਬਕ ਸੋਨੇ ਦੀ ਕੀਮਤ ਚੌਦਾਂ ਸੌ ਪੰਜਾਹ ਰੁਪਏ ਡਿੱਗ ਕੇ ਬਹੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। ਸੋਮਵਾਰ ਨੂੰ ਸੋਨੇ ਦੀ ਕੀਮਤ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਰੁਪਏ ਸੀ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਜੋ ਸੋਮਵਾਰ ਨੂੰ ਪਚਾਸੀ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਸੀ। H D F C Security ਦੇ ਸੀਨੀਅਰ ਕਮੋਡਿਟੀ ਐਨਾਲਿਸਟ ਸੋਮਿਲ ਗਾਂਧੀ ਨੇ ਕਿਹਾ ਕਿ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਇਹ ਗਿਰਾਵਟ ਵਿਦੇਸ਼ੀ ਬਾਜ਼ਾਰ ਤੋਂ ਸੁਸਤ ਰੁਖ ਕਾਰਨ ਦੇਖਣ ਨੂੰ ਮਿਲੀ ਹੈ। ਸੋਨੇ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਗਿਰਾਵਟ ਆਈ ਹੈ। ਮੰਗਲਵਾਰ ਨੂੰ ਕਾਰੋਬਾਰੀ ਸੈਸ਼ਨ ਦੇ ਅੰਤ 'ਚ ਸੋਨੇ ਦੀ ਕੀਮਤ 'ਚ ਚੌਦਾਂ ਸੌ ਪੰਜਾਹ ਰੁਪਏ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨਾ ਚੌਦਾਂ ਸੌ ਪੰਜਾਹ ਰੁਪਏ ਸਸਤਾ ਹੋਇਆ ਹੈ। ਇਸ ਦੇ ਨਾਲ ਹੀ ਰਾਜਧਾਨੀ ਦਿੱਲੀ 'ਚ ਦਸ ਗ੍ਰਾਮ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਦੋ ਸੌ ਰੁਪਏ ਤੇ ਬੰਦ ਹੋਈ ਹੈ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਯਾਨੀ ਕਿ ਚਾਂਦੀ ਤੇਈ ਸੌ ਰੁਪਏ ਸਸਤੀ ਹੋ ਗਈ ਹੈ।
ਇਸ ਦੇ ਨਾਲ ਹੀ H D F C Securities ਮੁਤਾਬਕ ਸੋਨੇ ਦੀ ਕੀਮਤ ਚੌਦਾਂ ਸੌ ਪੰਜਾਹ ਰੁਪਏ ਡਿੱਗ ਕੇ ਬਹੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। ਸੋਮਵਾਰ ਨੂੰ ਸੋਨੇ ਦੀ ਕੀਮਤ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਰੁਪਏ ਸੀ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਜੋ ਸੋਮਵਾਰ ਨੂੰ ਪਚਾਸੀ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਸੀ। H D F C Security ਦੇ ਸੀਨੀਅਰ ਕਮੋਡਿਟੀ ਐਨਾਲਿਸਟ ਸੋਮਿਲ ਗਾਂਧੀ ਨੇ ਕਿਹਾ ਕਿ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਇਹ ਗਿਰਾਵਟ ਵਿਦੇਸ਼ੀ ਬਾਜ਼ਾਰ ਤੋਂ ਸੁਸਤ ਰੁਖ ਕਾਰਨ ਦੇਖਣ ਨੂੰ ਮਿਲੀ ਹੈ। ਸੋਨੇ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਗਿਰਾਵਟ ਆਈ ਹੈ। ਮੰਗਲਵਾਰ ਨੂੰ ਕਾਰੋਬਾਰੀ ਸੈਸ਼ਨ ਦੇ ਅੰਤ 'ਚ ਸੋਨੇ ਦੀ ਕੀਮਤ 'ਚ ਚੌਦਾਂ ਸੌ ਪੰਜਾਹ ਰੁਪਏ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸੋਨਾ ਚੌਦਾਂ ਸੌ ਪੰਜਾਹ ਰੁਪਏ ਸਸਤਾ ਹੋਇਆ ਹੈ। ਇਸ ਦੇ ਨਾਲ ਹੀ ਰਾਜਧਾਨੀ ਦਿੱਲੀ 'ਚ ਦਸ ਗ੍ਰਾਮ ਸੋਨੇ ਦੀ ਕੀਮਤ ਬਹੱਤਰ ਹਜ਼ਾਰ ਦੋ ਸੌ ਰੁਪਏ ਤੇ ਬੰਦ ਹੋਈ ਹੈ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਯਾਨੀ ਕਿ ਚਾਂਦੀ ਤੇਈ ਸੌ ਰੁਪਏ ਸਸਤੀ ਹੋ ਗਈ ਹੈ। ਇਸ ਦੇ ਨਾਲ ਹੀ H D F C Securities ਮੁਤਾਬਕ ਸੋਨੇ ਦੀ ਕੀਮਤ ਚੌਦਾਂ ਸੌ ਪੰਜਾਹ ਰੁਪਏ ਡਿੱਗ ਕੇ ਬਹੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। ਸੋਮਵਾਰ ਨੂੰ ਸੋਨੇ ਦੀ ਕੀਮਤ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਰੁਪਏ ਸੀ। ਇਸ ਦੇ ਨਾਲ ਹੀ ਚਾਂਦੀ ਦੀ ਕੀਮਤ ਵੀ ਤੇਈ ਸੌ ਰੁਪਏ ਡਿੱਗ ਕੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ, ਜੋ ਸੋਮਵਾਰ ਨੂੰ ਪਚਾਸੀ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਸੀ। H D F C Security ਦੇ ਸੀਨੀਅਰ ਕਮੋਡਿਟੀ ਐਨਾਲਿਸਟ ਸੋਮਿਲ ਗਾਂਧੀ ਨੇ ਕਿਹਾ ਕਿ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਇਹ ਗਿਰਾਵਟ ਵਿਦੇਸ਼ੀ ਬਾਜ਼ਾਰ ਤੋਂ ਸੁਸਤ ਰੁਖ ਕਾਰਨ ਦੇਖਣ ਨੂੰ ਮਿਲੀ ਹੈ।